ਮੇਰਾ ਮੁੰਡਾ ਮਾਰਦਾ ਲੋਕਾਂ ਨੇ, ਮੇਰਾ ਮੁੰਡਾ ਮਾਰਦਾ ਪੁਲਿਸ ਵਾਲੇ, ਮੇਰਾ ਪੁੱਤ ਮਾਰਦਾ। ਮੇਰਾ ਗੱਭਰੂ ਮੁੰਡਾ ਸੀ ਮੇਰਾ, ਕਿੱਦਾਂ ਮੁੰਡਾ ਵਿਆਹ ਕੱਢ ਗਿਆ ਮੈਨੂੰ। ਓਏ ਓ ਮੇਰਾ ਪੁੱਤ ਦੇਖ ਲੈਣ ਦੋ ਸੋਹਣਿਆ, ਓ ਸੋਹਣੇ, ਮੇਰਾ ਪੁੱਤ ਗਿਆ,
ਹਾਏ ਹਾਏ ਮੇਰੇ ਬੱਚੇ, ਉਹਨਾਂ ਨੂੰ ਵੀ ਹਿੱਲ ਬੁਲਾ ਲਈ ਉੱਤੇ, ਉਹਨਾਂ ਨੂੰ ਵੀ ਏਦਾਂ ਹੀ ਐਕਸੀਡੈਂਟ ਕਰਾ ਦੀ ਉਹਨਾਂ ਦੇ ਰੋਡ ਤੇ, ਜਿੱਦਾਂ ਤੈਨੂੰ ਉਹਨਾਂ ਨੇ ਮਾਰਿਆ ਨਾ।
ਮੇਰਾ ਪੁੱਤ ਗਿਆ ਭਾਜੀ, ਮੇਰਾ ਪੁੱਤ ਗਿਆ, ਓ ਮੇਰਾ ਪੁੱਤ ਛੱਡ ਗਿਆ।
ਆ ਲੀਲ ਜਿੱਦਾਂ ਤੇਰੇ ਪਾਏ ਆ, ਉਹਨਾਂ ਨੇ ਵੀ ਲੀਲ ਏਦਾਂ ਹੀ ਪਵਾ ਦੀ, ਏਦਾਂ ਹੀ ਉੱਥੇ ਥਾਂ ਤੇ ਹੀ ਪ੍ਰਾਣ ਕੱਢ ਦੀ ਉਹਨਾਂ ਦੇ ਥਾਂ ਤੇ ਹੀ, ਉੱਥੇ ਥਾਂ ਤੇ ਹੀ ਪ੍ਰਾਣ ਕੱਢ ਦੀ। ਜਿਹਨੇ ਤੇਰੇ ਤੇ ਹੱਥ ਚੱਕਿਆ ਸੀ ਨਾ, ਉਹਨੇ ਥਾਂ ਤੇ ਹੀ ਪ੍ਰਾਣ ਕੱਢ ਦੀ।
ਮਾਂ ਪਿਓ ਅੰਦਰ ਗਏ ਸੀ, ਹੋਰ ਕਿਸੇ ਨੂੰ ਵੀ ਅੰਦਰ ਨਹੀਂ ਵਾੜਿਆ ਹੈਗਾ। ਇਹਨਾਂ ਦੋਨਾਂ ਦਾ ਫੈਸਲਾ ਧੱਕੇ ਨਾਲ ਕੀਤਾ, ਸਾਨੂੰ ਕਿਸੇ ਨੂੰ ਕੁਛ ਨਹੀਂ ਪੁੱਛਿਆ ਹੈਗਾ, ਨਾ ਸਾਨੂੰ ਕੁਛ ਪਤਾ ਹੀ ਹੈ, ਸਾਨੂੰ ਬਾਅਦ ਚ ਪਤਾ ਲੱਗਿਆ। ਇਸ ਕਰਕੇ ਅਸੀਂ ਫੈਸਲਾ ਨਹੀਂ ਕਰਨਾ ਸੀ ਥਾਣੇ ਦੇ।
ਇੰਨਾ ਕੁੱਟਦੀ ਹੁੰਦੀ ਹੈ ਪੁਲਿਸ, ਉਹਨੇ ਕੋਈ ਫੋਨ ਕਰਤਾ ਸੀਗਾ ਮੁੰਡੇ ਨੂੰ। ਛੋਟੀ ਜਿਹੀ ਗਲਤੀ ਦੇ ਪਿੱਛੇ ਉਹਨੂੰ ਮੌਤ ਦੀ ਸਜ਼ਾ ਦੇ ਦਿੱਤੀ। ਬਾਜੀ ਅਸੀਂ ਮੁੰਡੇ ਨੂੰ ਦਾਗ ਨਹੀਂ ਅਸੀਂ ਲਾਉਣਾ ਹੈਗਾ। ਸਾਰੇ ਕਹਿੰਦੇ ਆ, ਇਹ ਕਹਿੰਦੇ ਆ ਵੀ ਫੈਸਲਾ ਕਰ ਲਓ, ਤਾਂ ਇਹਨਾਂ ਨੇ ਕਰ ਲਿਆ ਵਾ, ਉਹ ਜ਼ਬਰਦਸਤੀ ਫੈਸਲਾ ਹੋਇਆ।
ਹੋਰ ਵੀ ਪੁਲਿਸ ਵਾਲੇ ਕਿਸੇ ਦਾ ਮੁੰਡਾ ਮਾਰ ਇਹ ਨਹੀਂ ਪਤਾ ਵੀ ਹਰੇਕ ਕੋਈ ਲੱਖ ਰੁਪਏ 'ਚ ਮੰਨ ਜਾਂਦਾ, ਕੋਈ ਨਹੀਂ ਲੱਖ ਲੱਖ ਰੁਪਇਆ ਲੈਂਦਾ ਵਾ। ਜਿੱਦਾਂ ਸਾਡਾ ਮਰਿਆ ਉੱਦਾਂ ਇਹਨਾਂ ਦਾ।
ਪੁਲਿਸ ਚੌਂਕੀ ਜਨਕਪੁਰੀ ਦੀ ਹਿਰਾਸਤ ਵਿੱਚ ਕੱਲ ਜਿਸ ਕਰਨ ਨਾਮ ਦੇ ਆਟੋ ਚਾਲਕ ਨੌਜਵਾਨ ਦੀ ਮੌਤ ਹੋਈ ਸੀ, ਉਸ ਦਾ ਅੱਜ ਭਾਰੀ ਪੁਲਿਸ ਬਲ ਨੇ ਪਿੰਡ ਭਾਮੀਆਂ ਕਲਾਂ ਦੇ ਸ਼ਮਸ਼ਾਨ ਘਾਟ ਵਿਖੇ ਜਬਰੀ ਸੰਸਕਾਰ ਕਰਵਾ ਦਿੱਤਾ। ਪੁਲਿਸ ਦੀ ਸਾਰੀ ਕਾਰਵਾਈ ਨੂੰ ਖੁਦ ਏਡੀਸੀਪੀ ਗੁਰਪ੍ਰੀਤ ਸਿੰਘ ਅਤੇ ਕਈ ਡੀਐਸਪੀ ਅਤੇ ਐਸਐਚਓ ਦੇਖ ਰਹੇ ਸਨ। ਪਰਿਵਾਰ ਨੇ ਸੰਸਕਾਰ ਦੌਰਾਨ ਪੁਲਿਸ ਦੀ ਹਾਜ਼ਰੀ ਵਿੱਚ ਹੀ ਆਪਣੇ ਪੁੱਤਰ ਤੇ ਤਸ਼ੱਦਦ ਕਰਕੇ ਮਾਰਨ ਦੇ ਦੋਸ਼ ਲਗਾਏ। ਮ੍ਰਿਤਕ ਦੇ ਪਿਤਾ ਅਤੇ ਮਾਤਾ ਨੇ ਰੋਂਦਿਆਂ ਪੁਲਿਸ ਨੂੰ ਬਦਦੁਆਵਾਂ ਦਿੰਦਿਆਂ ਕਿਹਾ ਕਿ 5 ਦਿਨ ਪਹਿਲਾਂ ਪੁਲਿਸ ਵੱਲੋਂ ਉਹਨਾਂ ਦੇ ਮੁੰਡੇ ਨੂੰ ਚੁੱਕਿਆ ਗਿਆ ਸੀ ਅਤੇ ਉਸ ਨੂੰ ਛੱਡ ਨਹੀਂ ਰਹੇ ਸਨ। ਪੁਲਿਸ ਨੇ ਉਹਨਾਂ ਦੇ ਮੁੰਡੇ ਤੇ ਤਸ਼ੱਦਦ ਕਰਕੇ ਉਸ ਨੂੰ ਕਤਲ ਕਰ ਦਿੱਤਾ ਹੈ। ਉਹਨਾਂ ਮ੍ਰਿਤਕ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਦਿਖਾਉਂਦੇ ਕਿਹਾ ਕਿ ਉਹਨਾਂ ਮ੍ਰਿਤਕ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਦਿਖਾਏ। ਲੜਕੇ ਦੇ ਪਿਤਾ ਨੇ ਚੌਂਕੀ ਇੰਚਾਰਜ ਤੇ ਪੈਸੇ ਲੈਣ ਦੇ ਦੋਸ਼ ਵੀ ਲਗਾਏ। ਹਾਜ਼ਰ ਲੋਕਾਂ ਨੇ ਕਿਹਾ ਕਿ ਪੁਲਿਸ ਨੇ 1 ਲੱਖ ਦੀ ਗੱਲ ਕਰਕੇ ਜਬਰੀ ਸੰਸਕਾਰ ਕਰਵਾ ਦਿੱਤਾ ਹੈ। ਇਸ ਮੌਕੇ ਹਾਜ਼ਰ ਏਡੀਸੀਪੀ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਮੁੰਡੇ ਨੂੰ ਚੋਰੀ ਦੇ ਮੋਟਰਸਾਈਕਲ ਮੌਕੇ ਤੇ ਹਾਜ਼ਰ ਏਡੀਸੀਪੀ ਗੁਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਮੁੰਡੇ ਨੂੰ ਚੋਰੀ ਦੇ ਕੇਸ ਵਿੱਚ ਫੜਿਆ ਗਿਆ ਸੀ। ਇਸ ਦੌਰਾਨ ਭਾਵੇਂ ਉਸ ਦੀ ਮੌਤ ਹੋਈ ਹੈ, ਪਰ ਉਸ ਵਿੱਚ ਪੁਲਿਸ ਦਾ ਕੋਈ ਵੀ ਕਸੂਰ ਨਹੀਂ ਹੈ। ਸਾਰੇ ਮਾਮਲੇ ਦੀ ਜੁਡੀਸ਼ੀਅਲ ਜਾਂਚ ਚੱਲ ਰਹੀ ਹੈ, ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਮੁੰਡਾ ਸਭ ਕੁਝ ਸਿਰ ਪੰਨਿਆ ਪਿਆ ਵਾ। 5 ਦਿਨ ਅੰਦਰ ਰੱਖਿਆ, 5 ਦਿਨ ਉਹਨਾਂ ਨੇ। ਆ ਸੱਤਵੇਂ ਦਿਨ ਲਾਸ਼ ਆਈ ਆ ਘਰੇ।
ਪਾਣੀ ਮੰਗਦਾ ਉਹ ਨਹੀਂ
ਪਾਣੀ ਮੰਗਿਆ, ਪਾਣੀ ਵੀ ਦਿੱਤਾ ਉਹਨਾਂ ਨੇ।
ਮੁੰਡਾ ਮਾਰ ਦਿੱਤਾ ਕੁੱਟ ਕੁੱਟ ਕੇ।
ਹਾਏ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹਦੇ?
ਸੱਟਾਂ ਮੱਥੇ ਤੇ ਲੱਗੀਆਂ ਹੋਈਆਂ, ਗਲੇ ਤੇ ਲੱਗੀ ਹੋਈ ਸੀ, ਗਲਾ ਘੁੱਟਿਆ, ਪੈਰਾਂ ਤੇ ਡੰਡੇ ਉੱਡੇ ਸਰੀਏ ਸਰੀਏ ਮਾਰੇ ਹੋਏ। ਬੱਚੇ ਸੀਗੇ ਦੋ ਮੁੰਡੇ, ਦੋ ਕੁੜੀਆਂ, ਇੱਕ ਮੁੰਡਾ ਰਹਿ ਗਿਆ ਮੇਰਾ, ਇੱਕ ਮੇਰਾ ਤੁਰ ਪਿਆ।
ਹਾਏ ਮੇਰੀ, ਜੇ ਸਾਨੂੰ ਦਿਖਾਇਆ ਹੁੰਦਾ, ਮੈਂ ਆਪਦੇ ਪੁੱਤ ਦੀ ਕਦੇ ਲਾਸ਼ ਨਾ ਉੱਥੋਂ ਲਿਆਉਂਦੀ, ਕਦੇ ਨਾ ਮੈਂ ਚੱਕਦੀ। ਮੇਰੀ ਮੁੰਡਾ ਪਤਾ ਨਹੀਂ ਕਿਵੇਂ ਗਲ ਘੁੱਟ ਘੁੱਟ ਕੇ ਮਾਰਿਆ। ਹਾਏ ਮੇਰਾ ਪੁੱਤ, ਮੇਰਾ ਦੋਸਤ ਮਾਰ।
ਮੇਰੇ ਨਾਲ ਪੁਲਿਸ ਵਾਲਿਆਂ ਨੇ ਧੱਕਾ ਕੀਤਾ ਜੀ।
ਕੀ ਨਾਂ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸੀਗਾ ਜੀ ਕਰਨ ਵਰਮਾ। ਮੈਂ ਉਹਦਾ ਪਿਤਾ ਬੋਲਦਾ ਜੀ, ਮੈਂ ਉਹਦਾ ਪਿਤਾ ਹੈਗਾ ਮੈਂ ਬੂਟਾ ਰਾਮ।
ਹਾਂਜੀ ਹਾਂਜੀ।
ਹਾਂਜੀ, ਮੈਂ ਭਾਮੀਆਂ ਦੇ ਵਿੱਚ ਰਹਿੰਦਾ ਸੀਗਾ ਜੀ। ਕਹਿੰਦੇ ਮੁੰਡੇ ਨੇ ਚੋਰੀ ਕੀਤੀ ਹੈ ਜੀ। ਹਾਂਜੀ, ਕਹਿੰਦੇ ਮੁੰਡੇ ਨੇ ਚੋਰੀ ਕੀਤੀ ਹੈ। ਜੇ ਮੁੰਡੇ ਨੇ ਚੋਰੀ ਕੀਤੀ ਸੀ, ਉਹਨੂੰ ਸਜ਼ਾ ਦੇ ਦਿੰਦੇ, ਸਜ਼ਾ ਦੇ ਦਿੰਦੇ। ਥੋੜਾ ਸੀਗਾ ਉਹਨੂੰ ਮਾਰਨਾ ਹੀ ਹੈ ਜੀ। ਉਹਨਾਂ ਨੇ ਤਾਂ ਜਾਨ ਤੋਂ ਹੀ ਮਾਰ ਦਿੱਤਾ ਜੀ ਮੇਰਾ ਮੁੰਡਾ। 5 ਦਿਨ ਬਾਅਦ ਮੈਨੂੰ ਲਾਸ਼ ਦੇਤੀ ਉਹਨਾਂ ਨੇ। ਮੈਨੂੰ ਪਹਿਲਾਂ ਝੂਠੇ ਲਾਰੇ ਲਾਉਂਦਾ ਰਿਹਾ ਐਸਐਚਓ।
ਕੌਣ ਕੌਣ?
ਆਪਣੇ ਐਸਐਚਓ ਤੇ ਇੰਚਾਰਜ ਸਾਹਿਬ। ਮੈਨੂੰ ਕਹਿੰਦੇ ਸਵੇਰੇ ਛੱਡ ਦਿੰਨੇ ਆ, ਸ਼ਾਮ ਨੂੰ ਛੱਡ ਦਿੰਨੇ ਆ, ਮੁੜ ਕੇ ਕਹਿੰਦੇ ਦੂਜੇ ਦਿਨ ਆ ਜੀ। 4 ਦਿਨ ਇਦਾਂ ਹੀ ਲਾਰੇ ਲਾਉਂਦੇ ਰਹੇ। ਕਹਿੰਦੇ ਲੈ ਪੁੱਤ, ਹੁਣ ਤੇਰਾ ਪੁੱਤ ਕੱਲ੍ਹ ਨੂੰ ਆ ਜਾਊਗਾ, ਕੱਲ੍ਹ ਤੇਰਾ ਘਰੇ 11 ਵਜੇ ਪਹੁੰਚ ਜਾਊਗਾ, ਜਿੱਦਾਂ ਮਰਜ਼ੀ ਪਹੁੰਚਾਈਏ, ਜਿੱਦਾਂ ਮਰਜ਼ੀ ਪਹੁੰਚਾਈਏ, ਤੇਰਾ ਪੁੱਤ ਤੇਰੇ ਘਰੇ 11 ਵਜੇ ਆ ਜਾਊਗਾ। ਮੈਨੂੰ ਇਹ ਨਹੀਂ ਸੀ ਪਤਾ ਮੇਰਾ ਮੁੰਡਾ ਮੈਨੂੰ ਮਾਰ ਕੇ ਦੇਣਾ ਉਹਨਾਂ ਨੇ। ਉਹ ਕਹਿੰਦੇ ਤੇਰਾ ਪੁੱਤ ਤੈਨੂੰ ਜਾਂ ਮਿਲ ਜਾਊਗਾ। ਅੱਜ 11 ਵਜੇ ਮੇਰਾ ਪੁੱਤ ਮੇਰੇ ਘਰੇ ਪਹੁੰਚਾਤਾ ਉਹਨਾਂ ਨੇ। ਮੇਰੇ ਉਹਦੀ ਲਾਸ਼ ਦੇਤੀ ਛੇਵੇਂ ਦਿਨ। ਅੱਜ 6 ਦਿਨਾਂ ਬਾਅਦ ਮੇਰੇ ਘਰੇ ਲਾਸ਼ ਦੇਤੀ ਉਹਨਾਂ ਨੇ। ਜਿਹੜੇ ਮੇਰੇ ਨਾਲ ਵਾਅਦੇ ਕਰਦੇ ਸੀ, ਕਹਿੰਦੇ ਅਸੀਂ ਦਵਾਂਗੇ ਤੈਨੂੰ ਜੀਂਦਾ ਪੁੱਤ, ਤੇਰੇ ਘਰੇ ਭੇਜਾਂਗੇ। ਉਹ ਐਸਐਚਓ ਨੇ ਮੇਰੇ ਨਾਲ ਝੂਠੇ ਕਰਾਰ ਕੀਤੇ। 4 ਦਿਨ ਮੈਨੂੰ ਲਾਰੇ ਲਾਉਂਦਾ ਰਿਹਾ। ਮੈਨੂੰ ਸਿੱਧਾ ਕਹਿ ਦਿੰਦਾ, ਭਾਈ ਮੈਂ ਤੇਰਾ ਮੁੰਡਾ ਮਾਰਨਾ ਵਾ। ਉਹ ਐਸਐਚਓ ਮੈਨੂੰ ਸਿੱਧਾ ਕਹਿ ਦਿੰਦਾ, ਸਿੱਧਾ ਕਹਿ ਦਿੰਦਾ ਮੈਨੂੰ।
ਪੈਸੇ ਦੀ ਮੰਗ ਵੀ ਕੀਤੀ ਗਈ?
ਪੈਸਿਆਂ ਦੀ ਮੰਗ ਉਹਨੇ ਨਹੀਂ ਕੀਤੀ ਹੈਗੀ ਜੀ। ਪੈਸਿਆਂ ਦੀ ਮੈਨੂੰ ਇਹ ਕਹਿੰਦਾ ਸੀਗਾ, ਤੇਰਾ ਪੁੱਤ ਨੂੰ ਵਕੀਲ ਸਸਤਾ ਕਰਾ ਦੂੰਗਾ, ਜੇ ਮੈਂ ਪਰਚਾ ਪਾਉਂਗਾ ਤਾਂ ਮੈਂ ਜੇ 20,000 ਦਾ ਹੋਊਗਾ, ਮੈਂ 10,000 ਵਾਲਾ ਵਕੀਲ ਦਊਂਗਾ ਤੈਨੂੰ, ਉਹਦੀ ਜ਼ਮਾਨਤ ਕਰਾ ਲਈ। ਮੈਂ ਕਿਹਾ ਠੀਕ ਆ ਜਨਾਬ, ਚਲੋ ਤੁਸੀਂ ਪਰਚਾ ਪਾ ਕੇ ਇਹਨੂੰ ਅੰਦਰ ਭੇਜ ਦਿਓ ਜੇ ਭੇਜਣਾ ਹੀ ਆ।
ਕੱਢ ਦਾਂਗੇ।
ਅੱਛਾ, ਕੁੱਟਮਾਰ ਕੀਤੀ ਸੀ ਕੋਈ ਉਹਦੇ ਨਾਲ?
ਉਹਦੇ ਨਾਲ ਪਹਿਲਾਂ ਨਹੀਂ ਸੀ ਕੀਤੀ ਜੀ। ਉਹ ਤੋਂ ਬਾਅਦ ਜਦੋਂ ਅਸੀਂ ਸਾਨੂੰ ਰਾਤ ਨੂੰ 11 ਵਜੇ ਭੇਜਤਾ, ਇੱਕ ਦਿਨ ਉਹ ਦੂਜੇ ਦਿਨ ਬਾਅਦ ਅਸੀਂ ਸਾਰੀ ਗੱਲਬਾਤ ਕੀਤੀ ਆ। ਮੈਂ ਕਿਹਾ ਬੇਟਾ ਕੀ ਗੱਲਬਾਤ ਹੋਈ ਆ ਤੇਰੇ ਨਾਲ, ਦੱਸ ਦੇ। ਕਹਿੰਦਾ ਡੈਡੀ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਆ ਪਤਾ ਨਹੀਂ ਇਹਨਾਂ ਨੇ ਮੋਟਰਸਾਈਕਲ ਕਿੱਥੋਂ ਮੇਰੇ ਜੁਮੇ ਪਾਤਾ, ਕਹਿੰਦੇ ਤੂੰ ਚੋਰ ਆ, ਆਹ ਇੱਦਾਂ ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ। ਤੇ ਉਹ ਤੋਂ ਬਾਅਦ ਮੇਰਾ ਮੁੰਡਾ ਇਹਨਾਂ ਨੇ ਉਹ ਰੱਖਿਆ ਜੀ ਉੱਤੇ ਰੱਖਿਆ ਇਹਨਾਂ ਨੇ। ਉਹ ਅੱਜ ਮਾਰ ਕੇ ਮੈਨੂੰ ਛੇਵੇਂ ਦਿਨ ਦੇਤਾ ਇਹਨਾਂ ਨੇ, ਛੇਵੇਂ ਦਿਨ ਦੇਤਾ। ਇੰਚਾਰਜ ਸਾਹਿਬ ਨੇ ਮੇਰੇ ਤੋਂ ਖੁਦ 500 ਰੁਪਈਆ ਲਿਆ ਜੀ। ਕਹਿੰਦਾ 500 ਰੁਪਈਆ ਦੇ ਕੇ ਜਾ, ਚਾਹ ਪਾਣੀ ਦੇ ਕੇ ਜਾ ਕਹਿੰਦਾ।
ਮੈਂ ਗਰੀਬ ਆਦਮੀ, ਮੇਰੇ ਘਰੇ ਮੋਮਬੱਤੀਆਂ ਨਾਲ ਮੈਂ ਟਾਈਮ ਪਾਸ ਕਰਦਾ, ਮੈਂ 20-20 ਰੁਪਏ ਦੀ ਖੰਡ ਲਿਆ ਕੇ ਟਾਈਮ ਪਾਸ ਕਰਦਾ। ਮੈਂ ਆਟੋ ਚਲਾਉਣਾ, 10-10 ਰੁਪਏ ਇਕੱਠੇ ਕਰਦਾ, ਮੈਂ 300 ਰੁਪਇਆ ਕਿਰਾਇਆ ਦਿੰਦਾ ਗੱਡੀ ਦਾ, 100-200 ਰੁਪਇਆ ਬਚਦਾ ਮੈਨੂੰ। ਮੈਂ ਉਹਦੇ ਨਾਲ ਆਪਦੇ ਬੱਚੇ ਪਾਲਦਾ ਸੀਗਾ ਜੀ, ਮੈਂ ਉਹਦੇ ਨਾਲ ਬੱਚੇ ਪਾਲਦਾ ਸੀ।
ਅੱਜ ਵੀ ਕੋਈ ਇਹਨਾਂ ਨੇ ਲਿਖਤੀ ਤੁਹਾਡੇ ਤੋਂ ਲਿਆ ਕੁਛ ਜਾਂ ਤੁਹਾਨੂੰ ਕੋਈ ਪੈਸਿਆਂ ਦੀ ਆਫਰ ਕੀਤੀ ਹੈ ਜੀ?
ਨਹੀਂ ਜੀ, ਸਾਨੂੰ ਕੁਛ ਨਹੀਂ, ਅੱਜ ਕੁਛ ਨਹੀਂ ਕਿਹਾ ਜੀ, ਬਸ ਅੱਜ ਤਾਂ ਸਿਰਫ ਲਾਸ਼ ਦੇਤੀ ਮੈਨੂੰ, ਕਹਿੰਦੇ ਜਾ ਅੰਤ ਸੰਸਕਾਰ ਕਰ।
ਦਾ ਮੈਂਬਰ ਦਾ ਬੱਚਾ ਮਰਿਆ ਕਰਨ।
ਇਹਦਾ ਨਾ ਬੱਚੇ ਦੀ ਕੋਈ ਵੋਮਿਟ ਬਲੱਡ ਆ ਗਿਆ ਸੀਗਾ, ਉਹਦੇ ਕਰਕੇ ਫਿਰ ਉਹਨੂੰ ਹਸਪੀਟਲ ਲੈ ਕੇ ਗਏ ਸੀ, ਉੱਥੇ ਉਹ ਬੱਚੇ ਦੀ ਡੈਥ ਹੋ ਗਈ। ਉਹਦੇ ਵਾਸਤੇ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ। ਜੱਜ ਸਾਹਿਬ ਨੇ ਕੱਲ੍ਹ ਆ ਕੇ ਸਾਰੀ ਸਪੌਟ ਵਿਜ਼ਿਟ ਕੀਤਾ, ਵਿਟਨੈਸ ਦੇ ਬਿਆਨ ਵਗੈਰਾ ਸਾਰਾ ਕੁਝ ਕਰ ਲਿਆ। ਕਿਉਂਕਿ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ, ਇਸ ਕਰਕੇ ਹੁਣ ਮੈਂ ਇਹ ਤੋਂ ਜ਼ਿਆਦਾ ਤੁਹਾਨੂੰ ਹੋਰ ਕੁਝ ਨਹੀਂ ਕਹਿ ਸਕਦਾ। ਜੋ ਇਨਕੁਆਇਰੀ ਦੀ ਆਊਟਕਮ ਆਊਗੀ, ਉਸ ਤਰ੍ਹਾਂ ਅਸੀਂ ਐਕਸ਼ਨ ਲਵਾਂਗੇ।
ਅੱਛਾ ਚਲੋ, ਇਹ ਤੇ ਜਦੋਂ ਜੁਡੀਸ਼ੀਅਲ ਇਨਕੁਆਇਰੀ ਹੋ ਗਈ ਜੀ, ਫਿਰ ਤਾਂ ਕਹਿਣ ਦਾ ਬਚਦਾ ਨਹੀਂ ਤਾਂ, ਪਰ ਫਿਰ ਵੀ ਜਿਵੇਂ ਉਹਦੇ ਫੇਸ ਦੇ ਉੱਤੇ ਕੋਈ ਕਈ ਜਗ੍ਹਾ ਦੇ ਉੱਤੇ ਨਿਸ਼ਾਨ ਨੇ।
ਚੋਟ ਦੇ ਨਿਸ਼ਾਨ ਆ, ਪਰਿਵਾਰ ਆਰੋਪ ਲਾ ਰਿਹਾ ਪੁਲਿਸ ਤੇ ਬਾਰ ਬਾਰ।
ਹਾਂਜੀ ਹਾਂਜੀ।
ਨਹੀਂ, ਉਹ ਤਾਂ ਪੋਸਟਮਾਰਟਮ, ਇਹਦਾ ਬੋਰਡ ਵੱਲੋਂ ਪੋਸਟਮਾਰਟਮ ਹੋਇਆ, ਚਾਰ ਡਾਕਟਰਾਂ ਨੇ ਵਿਦ ਵੀਡੀਓਗ੍ਰਾਫੀ।
ਠੀਕ ਹੈ।
ਉਹਦਾ ਇੱਕ ਤਿੰਨ ਕੋਈ ਕਿਤੇ ਛੋਟਾ ਜਿਹਾ ਵੀ ਸਪੌਟ ਵੀ ਹੋਊਗਾ ਨਾ, ਉਹ ਵੀ ਵਿੱਚ ਆ ਜਾਊਗਾ, ਉਹਦੀ ਰਿਪੋਰਟ ਆਊਗੀ।
ਇੱਕ ਉਹ ਆਰੋਪ, ਇੱਕ ਪੈਸਿਆਂ ਦਾ ਆਰੋਪ ਲਾਉਂਦੇ ਜੀ, ਪੁਲਿਸ ਨੇ ਪੈਸੇ ਲਏ ਆ ਜਾਂ 500 ਰੁਪਏ ਕਿਸੇ ਹੌਲਦਾਰ ਨੇ ਉੱਥੇ ਉਹਨਾਂ ਦਾ ਡੈਡੀ ਆਰੋਪ ਲਾ ਰਿਹਾ ਸੀਗਾ ਪੁਲਿਸ ਤੇ
ਕਾਹਦੇ ਵਾਸਤੇ? ਨਹੀਂ, ਕਾਹਦੇ ਵਾਸਤੇ?
ਵੀ ਉੱਥੇ ਪੈਸੇ ਦਿੱਤੇ ਉਹਨੇ।
ਨਹੀਂ, ਕਾਹਦੇ ਵਾਸਤੇ ਪੈਸੇ ਦਿੱਤੇ?
ਉਹ ਆਰੋਪ ਲਾਉਂਦੇ ਆ, ਕਹਿੰਦੇ ਵੀ ਅਸੀਂ ਉੱਥੇ ਰਹੇ ਆ, ਵੀ ਉਹਨਾਂ ਨੂੰ ਪੈਸੇ ਵੀ ਦਿੱਤੇ, ਪੈਸੇ ਮੰਗੇ ਸਾਤੋਂ ਜਾਂ ਚਾਹ ਪਾਣੀ ਵਾਸਤੇ ਤਾਂ ਕਿੱਦਾਂ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਪੈਸੇ ਪੂਸੇ ਵਾਲੀ ਕਦੇ ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ।
ਅੱਛਾ, ਕੋਈ ਇਹ ਵੀ ਸਾਹਮਣੇ ਆ ਰਿਹਾ ਕੋਈ ਫਸਟ ਪੋਜੀਸ਼ਨ ਜਿਹੜੇ ਸਿੰਪਟਮ ਹੁੰਦੇ ਵੀ ਕੋਈ ਨਸ਼ੇ ਦਾ ਆਦੀ ਹੋਵੇ ਜਾਂ ਕੋਈ ਇਹਨੇ ਓਵਰਡੋਜ਼ ਐਦਾਂ ਕਰ ਲਈ ਹੋਵੇ?
ਦੇਖੋ, ਇਹ ਚੀਜ਼ ਪੋਸਟਮਾਰਟਮ 'ਚ ਜੋ ਵੀ ਹੋਇਆ ਨਾ, ਜਿਸ ਤਰ੍ਹਾਂ ਵੀ ਉਹਦੀ ਡੈਥ ਹੋਈ ਹੈ, ਜੋ ਵੀ ਚੀਜ਼ ਹੋਈ, ਉਹ ਪੋਸਟਮਾਰਟਮ 'ਚ ਆ ਜਾਣੀ ਆ।
ਇੱਕ ਉਹਨੂੰ 5 ਦਿਨ ਤੋਂ ਕਹਿੰਦੇ ਵੀ ਹਿਰਾਸਤ 'ਚ ਰੱਖਿਆ ਹੋਇਆ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਉਹ ਆਰੋਪ ਲਾਉਂਦੇ, ਕਹਿੰਦੇ ਅਸੀਂ ਰੋਟੀ ਦੇ ਕੇ ਆਉਂਦੇ ਰਹੇ ਹਸਪਤਾਲ।
ਦੇਖੋ, ਸਾਡੇ ਕੋਲ ਨਹੀਂ ਇਹ ਚੀਜ਼ ਆਈ ਹੈ।
ਓਕੇ।
ਲੱਖ ਰੁਪਇਆ ਧੱਕੇ ਨਾਲ ਦੇ ਕੇ ਸਾਨੂੰ ਫੈਸਲਾ ਕਰਨ ਨੂੰ ਕਹਿ ਰਿਹਾ ਵੀ ਇਹ ਪੁਲਿਸ ਨੂੰ।
ਇਹ ਕਰਵਾਇਆ ਕਿੱਦਾਂ?
ਧੱਕਾ ਕਿਵੇਂ ਹੋ ਸਕਦਾ? ਧੱਕਾ ਨਾ ਕੋਈ ਪੁਲਿਸ ਕਿੱਥੋਂ ਲੱਖ ਰੁਪਇਆ ਦੇ ਸਕਦੀ ਹੈ?
ਮੁਹੱਲੇ ਵਾਲੇ ਵੀ ਆਰੋਪ ਲਾਉਂਦੇ ਆ, ਉਹ ਕਹਿੰਦੇ ਵੀ ਅਸੀਂ ਬਾਹਰ ਸੀਗੇ, ਇਹਨਾਂ ਨੂੰ ਦੋਨਾਂ ਨੂੰ ਲਿਆ ਕੇ ਇਹਨਾਂ ਦਾ ਆਰੋਪ ਧੱਕੇ ਨਾਲ ਫੈਸਲਾ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਇਹਦੇ ਇਨਕੁਆਇਰੀ ਚੱਲ ਰਹੀ ਹੈ, ਇਹਦੇ 'ਚ ਪੈਸੇ ਪੂਸੇ ਦੇਣ ਦਾ ਕੋਈ ਮਤਲਬ ਨਹੀਂ ਕਾਕੇ।